ਪੱਠਿਆਂ ਟਾਈਮ ਹੋ ਗਿਆ, ਨਾਲੇ ਵਰਕਆਊਟ ਹੋ ਜਾਣਾ ਆਪਣਾ, ਨਾਲੇ ਆਪਾਂ ਆਪਣੀ ਸਵੀਟੀ ਨੂੰ ਪੱਠੇ ਪਾ ਲੈਣੇ ਵੀਰੋ ਨੂੰ। ਧੁੱਪ ਬਹੁਤ ਗਰਮੀ ਹੋਣ ਲੱਗ ਪਈ, ਸਵੇਰੇ ਬਹੁਤ ਠੰਡ ਹੈ। ਛੇ ਵਜੇ ਅੱਜ ਮਾਰਨਿੰਗ ਟਾਈਮ ਹੈ, ਛੇ ਵਜੇ ਕੋਟੀ ਪਾਉਣੀ ਪਈ ਆ ਜਿੰਨੀ ਠੰਡ ਸੀ। ਮੁੰਡੇ ਫਿਰਦੇ ਨਿਉਲਿਆਂ ਦੇ ਵਾਂਗੂ ਨਿਉਲਿਆਂ ਤੋਂ ਮਜਬੂਰੀ। ਪੱਲੀ 'ਚ ਪਾਏ ਸੀਗੇ, ਪੱਲੀ ਭੜਕ ਚਾਲੇ ਬਾਬਿਓ ਐ ਪਾਟ ਗਏ। ਚਲੋ ਕੋਈ ਨੀ, ਮੈਂ ਕਿਹਾ ਟੋਕਰੇ 'ਚ ਪਾ ਦਿੰਦੇ ਆ। ਜੱਟੇ ਨੇ ਮੁੰਡਾ ਗੈਂਗਸਟ ਗੈਂਗਸਟ ਗੈਂਗਸਟ। ਆਪਾਂ ਕਹਿੰਦੇ ਪੱਠੇ ਦਾ ਇਲਾਜ ਦੇ ਕੇ ਇਹਨੂੰ ਕਹਿੰਦੇ ਸੰਨੀ ਕਰਨੀ ਸੰਨੀ। ਆ ਤੇਰੇ ਸਦਕੇ, ਆ ਤੇਰਾ ਨਖਰਾ, ਆ ਤੇਰੇ ਸਦਕੇ। ਆਪ ਹੀ ਜਾਣਾ, ਦੇਖਿਓ ਗਾਇਸ, ਆਪ ਹੀ ਜਾ ਕੇ ਖਾਓਗੇ ਪੱਠੇ। ਦੇਖਿਆ, ਇਹਦਾ ਉਧਰੋਂ ਵੀ ਆ ਜਾਂਦੀ ਜਦੋਂ ਅੱਗੇ ਉਧਰ ਬਾਹਰ ਬੰਦੇ। ਇਹਦੀ ਐਡੀ ਸਿਆਣੀ।